ਇੱਕ ਹੋਰ ਨਿਊਜ਼ ਫਲੈਸ਼ ਹੋ ਰਹੀ ਹੈ ਕਿ ਜਿਹੜੇ ਸਟੂਡੈਂਟ ਨੇ Canada ਦੇ ਵਿੱਚ, ਉਹਨਾਂ ਨੇ ਪਹਿਲਾਂ ਤਾਂ ਚਲੋ ਹੌਲੀ ਹਰ ਵਾਰੀ ਕਿਹਾ ਜਾਂਦਾ ਸੀਗਾ, ਪਰ ਇਸ ਵਾਰੀ ਕਹਿੰਦੇ ਸਟ੍ਰਿਕਟਲੀ ਕਹਿਤਾ ਕਿ ਜੇਕਰ ਤੁਸੀਂ ਉੱਥੇ ਆ ਕੇ ਕਾਲਜ ਚੇਂਜ ਕਰਦੇ ਹੋ ਤਾਂ ਤੁਹਾਡਾ visa ਰਿਜੈਕਟ ਵੀ ਕੀਤਾ ਜਾ ਸਕਦਾ ਜਾਂ ਫਿਰ ਤੁਹਾਨੂੰ ਨਵੇਂ ਸਿਰੇ ਤੋਂ visa ਅਪਲਾਈ ਕਰਨਾ ਪਊਗਾ। ਯਾਨੀ ਕਿ ਸਟੱਡੀ visa ਤੁਸੀਂ ਜਿਹੜੇ ਕਾਲਜ 'ਚ ਆਏ ਹੋ, ਕਾਲਜ 'ਚ ਆਪਣੀ ਪੜ੍ਹਾਈ ਕਰਨ ਤੋਂ ਪਹਿਲਾਂ ਜੇ ਤੁਸੀਂ ਕਾਲਜ ਚੇਂਜ ਕਰਦੇ ਹੋ ਤਾਂ ਤੁਸੀਂ ਨਵੇਂ ਸਿਰੇ ਤੋਂ ਸਟੱਡੀ visa ਅਪਲਾਈ ਕਰੋਗੇ।
ਦੇਖੋ ਪਲਵਿੰਦਰ ਜੀ, ਸਾਡਾ ਸਟੂਡੈਂਟ ਜਾਂਦਿਆਂ ਸਾਰ ਕਾਲਜ ਚੇਂਜ ਕਰਦਾ ਸੀਗਾ ਤੇ ਅਸੀਂ ਵੀ ਸਟੂਡੈਂਟ ਦੇ ਕਈ ਵਾਰ ਪਾਸਪੋਰਟ ਸਟੈਂਪ ਹੋਣ ਤੋਂ ਬਾਅਦ ਅਸੀਂ ਸਟੂਡੈਂਟ ਨੂੰ ਕਹਿੰਦੇ ਸੀਗੇ ਕਿ ਸਾਨੂੰ ਲਿਖ ਕੇ ਦੇ ਕੇ ਜਾ ਕਿ ਤੂੰ ਇੰਨਾ ਟਾਈਮ ਕਾਲਜ ਨਹੀਂ ਚੇਂਜ ਕਰੇਗਾ। ਕਿਤੇ ਨਾ ਕਿਤੇ ਉਹਦੇ ਵਿੱਚ ਕਾਲਜ ਦਾ ਸਿਸਟਮ ਵੀ ਖਰਾਬ ਹੁੰਦਾ ਸੀਗਾ, ਉਹਦੇ ਵਿੱਚ ਉੱਥੋਂ ਦੀ ਗਵਰਨਮੈਂਟ ਦਾ ਵੀ ਸਿਸਟਮ ਖਰਾਬ ਹੁੰਦਾ ਸੀ ਕਿ ਅਸੀਂ ਇਸ ਪ੍ਰੋਵਿੰਸ ਦੇ ਵਿੱਚ ਇੰਨਾ ਸਟੂਡੈਂਟ ਸੱਦਿਆ, ਇੰਨੀ ਇੰਪਲੋਇਮੈਂਟ ਹੈ, ਇੰਨੀ ਇੰਪਲੋਇਮੈਂਟ ਨੂੰ ਜੋਬ ਦੇਣੀ ਆ। ਉਹ ਕਿਤੇ ਨਾ ਕਿਤੇ ਚੀਜ਼ਾਂ ਕਲੀਅਰ ਹੁੰਦੀਆਂ ਸੀਗੀਆਂ। ਜਿਹੜਾ ਹੁਣ ਇਹ ਕਾਲਜ ਜਿਹੜਾ ਸਟ੍ਰਿਕਟਲੀ ਕਿਹਾ ਗਿਆ ਕਿ ਕਾਲਜ ਜਿਹੜਾ ਚੇਂਜ ਨਹੀਂ ਕਰ ਸਕਦਾ ਬੱਚਾ, ਜਿੰਨਾ ਚਿਰ ਬੱਚੇ ਕੋਲ ਕੋਈ ਬਹੁਤ ਮੇਜਰ ਰੀਜ਼ਨ ਨਹੀਂ ਆ ਕਿ ਉਹ ਪ੍ਰੋਵਿੰਸ ਚੇਂਜ ਕਰਕੇ ਉੱਥੋਂ ਕਾਲਜ ਚੇਂਜ ਕਰਕੇ ਜਾਵੇ, ਉਹ ਨਹੀਂ ਕਰ ਸਕਦਾ। ਬਟ ਜਿਹੜਾ ਸਾਡਾ ਸਟੂਡੈਂਟ ਇੱਥੋਂ ਹੀ ਡਿਸਾਈਡ ਕਰਕੇ ਕਿਉਂ ਨਹੀਂ ਜਾ ਰਿਹਾ, 6 ਮਹੀਨੇ ਬਾਅਦ ਆਪਾਂ ਕਾਲਜ ਚੇਂਜ ਕੀਤਾ, ਉੱਥੇ ਜਾਂਦਿਆਂ ਸਾਰ ਕਈ ਬੱਚੇ ਸਾਰੇ ਕਾਲਜ ਜਾਂਦੇ ਹੀ ਨਹੀਂ ਸੀ, ਆਪਣੀ ਸਟੱਡੀ ਨਹੀਂ ਕੰਟੀਨਿਊ ਕਰਦੇ ਸੀਗੇ, ਆਪਣੀ ਸਟੱਡੀ ਛੱਡ ਕੇ ਸਟੱਡੀ visa 'ਤੇ ਆ, ਉਸ ਤੋਂ ਬਾਅਦ ਉਹ ਲੀਮੀਆ ਲੈ ਲਿਆ ਜਾਂ ਕੋਈ ਹੋਰ ਤਰੀਕਾ ਲੱਭਿਆ, ਆਪਣਾ work permit ਅਪਲਾਈ ਕਰ ਲੈਂਦੇ ਸੀ। ਇਸ ਕਰਕੇ ਜਿਹੜੇ ਰੂਲ ਬਣੇ ਨੇ, ਜੋ ਵੀ ਚੀਜ਼ਾਂ ਚੇਂਜ ਹੁੰਦੀਆਂ ਨੇ, ਜੋ ਗਾਈਡਲਾਈਨਸ ਆਉਂਦੀਆਂ ਨੇ, ਕਿਤੇ ਨਾ ਕਿਤੇ ਕੰਟਰੀ ਸਾਡੇ ਤੋਂ ਐਕਸਪੀਰੀਅੰਸ ਕਰਦਾ ਹੈ, ਉਸ ਤੋਂ ਬਾਅਦ ਉਹ ਅੱਗੇ ਜਾ ਕੇ ਲਾਅ ਚੇਂਜ ਹੁੰਦਾ ਹੈ। ਇਸ ਕਰਕੇ ਸਾਡੀਆਂ ਗਲਤੀਆਂ ਕਰਕੇ ਆ, ਸਾਡੇ ਹੀ ਕਾਰਨ ਨੇ ਕਿ ਅਸੀਂ ਉੱਥੇ ਜਾ ਕੇ ਕਾਲਜਿਸ ਨਾਲ ਹੀ ਅਸੀਂ ਇੱਕ ਕਹਿਣ ਨੂੰ ਅਸੀਂ ਸਟੂਡੈਂਟ ਆ ਜਾਂ ਅਸੀਂ ਕਹਿਣ ਨੂੰ ਇੱਥੇ ਸਟੂਡੈਂਟ ਆ, ਬਟ ਸਾਡੇ ਜਿਹੜੇ ਮਾਈਂਡ ਆ ਉਹ ਬਿਜ਼ਨਸ ਲੈਵਲ 'ਤੇ ਡਿਵੈਲਪ ਹੋ ਚੁੱਕੇ ਨੇ ਸਾਡੇ ਸਟੂਡੈਂਟਸ ਦੇ, ਅਤੇ ਉਹ ਚੀਜ਼ਾਂ ਬੱਚਾ ਬਿਲਕੁਲ ਵੀ ਇੱਕ ਸਟੱਡੀ ਵਾਲਾ ਸਟੂਡੈਂਟ ਦੇ ਤਰੀਕੇ ਨਾਲ ਨਹੀਂ ਜਾਂਦਾ ਸੀਗਾ। ਸਟੂਡੈਂਟ ਸਿਰਫ ਇਹ ਸੋਚ ਕੇ ਜਾਂਦਾ ਸੀ ਵੀ ਮੈਂ Canada ਜਾ ਰਿਹਾ, ਉੱਥੇ ਜਾਂਦਿਆਂ ਸਾਰ ਮੈਂ ਕਮਾਈ ਕਰਾਂ ਅਤੇ ਜਾਂਦਿਆਂ ਸਾਰ ਮੈਂ ਉੱਥੇ ਆਪਣੀ ਜਿਹੜੀ ਲਾਈਫ ਆ ਉਹ ਸੈਟਲ ਕਰ ਲਾਂ, ਜਿਹੜਾ ਕਿ ਬਿਲਕੁਲ ਗਲਤ ਸੀਗਾ। ਇਸ ਟਾਈਮ ਜਿਹੜਾ ਇਹ ਰੂਲ ਹੈ, ਜੋ ਇਹ ਗਾਈਡਲਾਈਨਸ ਆਈਆਂ ਨੇ, ਇਹ ਕਿਤੇ ਨਾ ਕਿਤੇ ਕਾਲਜਸ ਵੀ ਪਰੇਸ਼ਾਨ ਸੀ, ਅਸੀਂ ਕੰਸਲਟੈਂਟ ਵੀ ਪਰੇਸ਼ਾਨ ਹੁੰਦੇ ਸੀਗੇ ਕਿ ਬੱਚਾ ਜਾਂਦਿਆਂ ਸਾਰ ਕਾਲਜ ਚੇਂਜ ਕਰ ਲੈਂਦਾ, ਅਸੀਂ ਕਾਲਜ ਨੂੰ ਕੀ ਜਵਾਬ ਦਈਏ। ਕਾਲਜ ਅੱਗੇ ਦੇਖਦਾ ਸੀ ਕਿ ਉਹਦੀ ਟਿਊਸ਼ਨ ਫੀਸ ਆ, ਉਹਦੇ ਵਿੱਚ ਬੱਚਾ ਰਿਫੰਡ ਪਾਉਂਦਾ ਸੀ ਕਿ ਮੇਰੀ ਇੰਨੀ ਟਿਊਸ਼ਨ ਫੀਸ ਆ। ਹੁਣ ਕੀ ਆ, ਬੱਚਾ ਕਾਲਜ ਚੇਂਜ ਕਰੂਗਾ, ਉਹਦੇ ਕੋਲ ਜਿੰਨਾ ਚਿਰ ਕੋਈ ਵੱਡਾ ਮੇਜਰ ਰੀਜ਼ਨ ਨਹੀਂ ਆ ਤੇ ਉਹ ਕਾਲਜ ਚੇਂਜ ਨਹੀਂ ਕਰ ਸਕਦਾ। ਜੇ ਉਹ ਬਿਨਾਂ ਆਪਣੀ ਮਰਜ਼ੀ ਨਾਲ ਕਾਲਜ ਚੇਂਜ ਕਰਦਾ, ਵਿਦਆਊਟ ਰੀਜ਼ਨ ਚੇਂਜ ਕਰਦਾ, ਤੇ ਹੋ ਸਕਦਾ ਹੈ ਕਿ ਉਹਦਾ visa ਰਿਜੈਕਟ ਕਰਕੇ ਉਹਨੂੰ ਦੁਬਾਰਾ visa ਗ੍ਰਾਂਟ ਕਰਵਾਉਣਾ ਪਵੇ। ਇਸ ਕਰਕੇ ਇਸ ਚੀਜ਼ ਲਈ ਸਟੂਡੈਂਟ ਨੂੰ ਥੋੜ੍ਹਾ ਜਿਹਾ ਅਵੇਅਰ ਹੋ ਕੇ ਪਹਿਲਾਂ ਤੋਂ ਇੱਥੋਂ ਆਪਣਾ ਕਾਲਜ, ਆਪਣੀ ਲੋਕੇਸ਼ਨ, ਆਪਣਾ ਪ੍ਰੋਵਿੰਸ ਪਹਿਲਾਂ ਹੀ ਡਿਸਾਈਡ ਕਰਕੇ ਜਾਵੇ, ਪਹਿਲਾਂ ਹੀ ਮਾਈਂਡ ਮੇਕ ਕਰੇ ਕਿ ਮੈਂ ਕਿੱਥੇ ਜਾਣਾ, ਕਿਹੜੇ ਕਾਲਜ ਜਾਣਾ, ਕਿੰਨੀ ਕੁ ਫੀਸ ਹੈ, ਕਿੰਨਾ ਕੁ ਮੇਰਾ ਬਜਟ ਹੈ, ਉਸ ਹਿਸਾਬ ਨਾਲ ਬੱਚੇ ਨੂੰ ਅਪਲਾਈ ਕਰਕੇ ਜਾਣਾ ਚਾਹੀਦਾ ਹੈ।
ਬਿਲਕੁਲ, ਆਪਣੇ ਬਜਟ ਦੇ ਹਿਸਾਬ ਦੇ ਨਾਲ ਆਪਣਾ ਕਾਲਜ ਪਹਿਲਾਂ ਹੀ ਚੂਜ਼ ਕਰੋ ਤਾਂ ਜੋ ਤੁਸੀਂ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣ ਦਾ ਸੁਪਨਾ ਆਪਣਾ ਪੂਰਾ ਕਰ ਸਕੋ। ਆਪਾਂ Canada ਦੀ ਗੱਲ ਕਰ ਰਹੇ ਹਾਂ, ਤੁਸੀਂ ਘੱਟ ਪੈਸਿਆਂ ਜਾਣਾ ਚਾਹੁੰਦੇ ਹੋ ਫੀਸ ਘੱਟ ਦੇਣੀ ਚਾਹੁੰਦੇ ਹੋ ਜਾਂ ਘੱਟ GIC ਵਾਲੀਆਂ ਆਪਸ਼ਨਸ ਵੀ ਤੁਹਾਨੂੰ ਮਿਲ ਸਕਦੀਆਂ ਜੇ ਤੁਸੀਂ Creative Future Consulenza ਦੇ ਆਫਿਸ ਆਉਂਦੇ ਹੋ। Canada study visa ਕਾਫੀ ਅੱਛੇ ਜਿਹੜਾ ਸਕਸੈਸ ਰੇਟ ਇਸ ਟਾਈਮ ਆ ਰਿਹਾ। ਮੈਮ, ਕੈਪਿੰਗ ਤੋਂ ਬਾਅਦ ਜਾਂ ਅਟੈਸਟੇਸ਼ਨ ਲੈਟਰ ਦੀਆਂ ਜਿਸ ਤਰ੍ਹਾਂ ਨਾਲ Canada ਨੇ ਕਾਫੀ ਵੱਡੀਆਂ ਵੱਡੀਆਂ ਚੇਂਜਿੰਗ ਕੀਤੀਆਂ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿੰਨਾ ਕੁ ਟਾਈਮ ਲੱਗ ਰਿਹਾ, ਪੂਰਾ ਪ੍ਰੋਸੈਸਿੰਗ ਟਾਈਮ ਕਿੰਨਾ ਲੱਗ ਰਿਹਾ Canada study visa ਦੇ?
ਅਸੀਂ 15 ਦਿਨ ਦੇ ਵਿੱਚ ਫਾਈਲ ਸਬਮਿਸ਼ਨ ਦੇ ਰਹੇ ਹਾਂ ਬੱਚਿਆਂ ਨੂੰ। 15 ਦਿਨ ਦੇ ਵਿੱਚ ਵਿੱਚ ਅਸੀਂ ਆਫਰ ਲੈਟਰ ਮੰਗਾ ਕੇ, ਉਹਦਾ ਸਾਰਾ ਕੰਮ ਵਰਕ ਕਰਕੇ, ਹੋਮਵਰਕ ਕਰਕੇ 15 ਦਿਨ ਦੇ ਵਿੱਚ ਅਸੀਂ ਫਾਈਲ ਸਬਮਿਸ਼ਨ ਦੇ ਰਹੇ ਹਾਂ ਤੇ 20 ਤੋਂ 25 ਦਿਨ ਲੱਗ ਰਹੇ ਬੱਚੇ ਨੇ, ਜਿਹੜੇ ਆਪਾਂ ਨਾਨ ਵਰਕਿੰਗ ਡੇ ਵੀ ਵਿੱਚ ਕਾਊਂਟ ਕਰ ਰਹੇ ਹਾਂ ਕਿ ਬੱਚੇ ਦਾ 25 ਕੁ ਦਿਨ ਦੇ ਵਿੱਚ ਰਿਜ਼ਲਟ ਆ ਜਾਂਦਾ। ਤੇ ਆਪਾਂ 2 ਮੰਥ, 1.5 ਤੋਂ 2 ਮਹੀਨੇ ਲਾ ਕੇ ਚੱਲਣਾ ਕਿ 1.5 ਤੋਂ 2 ਮਹੀਨੇ ਦੇ ਵਿੱਚ ਬੱਚੇ ਦਾ ਪ੍ਰੋਸੈਸ ਜਿਹੜਾ ਕਲੀਅਰ ਹੋ ਰਿਹਾ। ਤੇ ਹੁਣ ਸਤੰਬਰ ਇਨਟੇਕ ਤਾਂ ਸਾਡੇ ਹੱਥ ਚੋਂ ਚਲਾ ਗਿਆ, ਹੁਣ ਸਾਨੂੰ ਜਨਵਰੀ ਇਨਟੇਕ ਲਈ ਤਿਆਰੀ ਕਰ ਲੈਣੀ ਚਾਹੀਦੀ ਹੈ Canada ਲਈ। ਜਨਵਰੀ ਇਨਟੇਕ ਲਈ ਜਿਹੜੇ ਬੱਚੇ ਸਾਡੇ ਅਪਲਾਈ ਕਰਨਾ ਚਾਹੁੰਦੇ ਨੇ, ਹੁਣੇ ਐਡਮਿਸ਼ਨਸ ਲੈ ਲੈਣ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਕਾਲਜ ਵੱਲੋਂ ਜਿੰਨੀ ਜਲਦੀ ਸੀਟਸ ਓਪਨ ਹੁੰਦੀਆਂ ਨੇ, ਉਨੀ ਜਲਦੀ ਇਹ ਫਿਲ ਵੀ ਹੋ ਜਾਂਦੀਆਂ ਨੇ। ਇੱਕ ਤਾਂ ਤੁਹਾਡਾ ਪ੍ਰੋਵਿੰਸ, ਤੁਹਾਡੀ ਲੋਕੇਸ਼ਨ, ਤੁਹਾਡਾ ਕੋਰਸ ਸਿਲੈਕਸ਼ਨ, ਉਹ ਜਿਹੜੀ ਇਸ ਟਾਈਮ ਤੁਹਾਡੀ ਚੋਇਸ ਦੇ ਅਕੋਰਡਿੰਗਲੀ ਹੋ ਜਾਊਗਾ। ਫਿਰ ਆਉਣ ਵਾਲੇ ਟਾਈਮ 'ਚ ਜਦੋਂ ਅਸੀਂ ਕਹਿੰਦੇ ਹਾਂ ਬਿਲਕੁਲ ਐਂਡ ਵਾਲਾ ਟਾਈਮ ਹੁੰਦਾ, ਉੱਥੇ ਕਿਤੇ ਨਾ ਕਿਤੇ ਬੱਚੇ ਦੀ ਐਡਮਿਸ਼ਨ ਵੀ ਡਿਸਟਰਬ ਹੁੰਦੀ ਆ, ਬੱਚੇ ਨੂੰ ਅਕੋਰਡਿੰਗ ਟੂ ਉਹਦੇ ਪ੍ਰੋਫਾਈਲ ਦੇ ਪ੍ਰੋਵਿੰਸ ਨਹੀਂ ਮਿਲਦਾ, ਫਿਰ ਕਿਤੇ ਨਾ ਕਿਤੇ ਬੱਚਾ ਕਨਫਿਊਜ਼ ਹੁੰਦਾ, ਮੈਂ ਅਪਲਾਈ ਕਰਾਂ ਕਿ ਨਾ ਕਰਾਂ। ਫਿਰ ਬੱਚੇ ਦਾ ਗੈਪ ਵੱਧ ਜਾਂਦਾ ਹੈ, ਗੈਪ ਵਧਣ ਤੋਂ ਬਾਅਦ ਬੱਚਾ ਮੈਨੂਪੂਲੇਸ਼ਨ ਵੱਲ ਤੁਰ ਪੈਂਦਾ। ਇਸ ਕਰਕੇ ਟਾਈਮਲੀ ਅਪਲਾਈ ਕਰ ਲਓ, ਡਿਲੇ ਨਾ ਕਰੋ। ਜਿਹੜੇ ਬੱਚੇ Canada 'ਚ ਅਪਲਾਈ ਕਰਨਾ ਚਾਹੁੰਦੇ ਆ, ਸਾਡੇ ਕੋਲ ਪੈਕੇਜ ਸਿਸਟਮ ਵੀ ਅਵੇਲੇਬਲ ਆ। ਪੈਕੇਜ ਸਿਸਟਮ ਦੇ ਵਿੱਚ ਇਹ ਨਹੀਂ ਆ ਕਿ ਕੋਈ ਲੰਬਾ ਚੌੜਾ ਪੈਕੇਜ ਸਿਸਟਮ ਹੈ, ਸਿਰਫ ਤੇ ਸਿਰਫ ਟਿਊਸ਼ਨ ਫੀਸ ਹੀ ਸਾਡੀ ਉਹਦੇ ਵਿੱਚ ਹੋਊਗੀ, ਜਿਹੜੀਆਂ ਜੈਨੂਅਨ ਫੀਸਿਸ ਹੋਣਗੀਆਂ। 17 ਲੱਖ ਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜਾ ਹੈ ਉੱਥੋਂ ਦਾ ਘੱਟ ਬਜਟ, ਜਿਹੜਾ ਘੱਟ ਤੋਂ ਘੱਟ ਬਜਟ ਹੈ, 17 ਲੱਖ ਦੇ ਵਿੱਚ ਅਸੀਂ ਵਿਦ GIC ਜਿਹੜਾ ਬੱਚਿਆਂ ਨੂੰ Canada ਦਾ ਸਟੱਡੀ visa ਇਸ ਟਾਈਮ ਲੈ ਕੇ ਦੇ ਰਹੇ ਹਾਂ।
ਬਿਲਕੁਲ, ਸਟੱਡੀ visa ਦੇ ਲਈ ਤੁਸੀਂ ਕਾਲ ਕਰ ਸਕਦੇ ਹੋ। ਟੂਰਿਸਟ visa ਤੇ ਜਾਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰੋ। ਬਹੁਤ ਹੀ ਧਿਆਨ ਦੇ ਨਾਲ ਆਪਣਾ ਸਟੱਡੀ visa ਅਪਲਾਈ ਕਰੋ। ਤੁਸੀਂ ਕਿਸੇ ਵੀ ਕੰਸਲਟੈਂਟ ਕੋਲ ਜਾਂਦੇ ਹੋ ਤਾਂ ਬਹੁਤ ਹੀ ਧਿਆਨ ਰੱਖੋ ਕਿਸ ਤਰ੍ਹਾਂ ਦੇ ਨਾਲ ਕਿਹੜਾ ਕੋਰਸ ਤੁਹਾਨੂੰ ਮਿਲਣਾ ਹੈ, ਕਿਹੜੀ ਪ੍ਰੋਫਾਈਲ ਹੈ ਤੁਹਾਡੀ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਹੈ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਅਵੇਅਰ ਰਹੋ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਹੁੰਦਾ ਸਟੂਡੈਂਟ ਨੂੰ ਅਵੇਅਰ ਕਰਨਾ। ਮੈਮ, ਜਾਂਦੇ ਜਾਂਦੇ ਕੋਈ ਟੂਰਿਸਟ visa ਲਈ ਕੋਈ ਦੇਣਾ ਚਾਹੋ? ਤੁਸੀਂ ਪਿੱਛੇ australia 'ਚ ਵੀ ਗਏ ਹੋ, ਹਨਾ, Canada ਵੀ ਗਏ ਹੋ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ, ਯਾਨੀ ਕਿ ਟੂਰਿਸਟ visa ਦਾ ਸਕਸੈਸ ਰੇਟ ਦੀ ਆਪਾਂ ਗੱਲ ਕਰੀਏ, ਕਿੰਨਾ ਕਿਸ ਟਾਈਮ ਹੈਗਾ?
ਟੂਰਿਸਟ ਵੀਜ਼ੇ ਨੂੰ ਟੂਰਿਸਟ ਵੀਜ਼ੇ ਦੇ ਬੇਸ ਤੇ ਹੀ ਲੈ ਕੇ ਜਾਇਆ ਜਾਵੇ। ਕਨਵਰਟ ਕਰਾਉਣਾ ਹੈ, ਕੀ ਕਰਨਾ ਹੈ, ਉਹ ਬਾਅਦ ਦੀਆਂ ਗੱਲਾਂ ਨੇ, ਬਟ ਜਿਹੜਾ ਆਪਾਂ ਇੱਥੋਂ ਇੱਕ ਭੁਲੇਖਾ ਪਾ ਕੇ ਕਿ ਇੱਥੋਂ ਟੂਰਿਸਟ ਵੀਜ਼ੇ ਤੇ ਜਾ ਕੇ ਉੱਥੇ ਤੁਹਾਡਾ ਐਵੇਂ ਕਰ ਦਾਂਗੇ, ਐਵੇਂ ਕਰ ਦਾਂਗੇ, ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਗਲਤ ਹੋ ਜਾਂਦੀਆਂ ਨੇ। ਇਸ ਕਰਕੇ ਟੂਰਿਸਟ ਵੀਜ਼ੇ ਦਾ ਸਕਸੈਸ ਰੇਟ ਅੱਛਾ ਹੈ, ਟੂਰਿਸਟ ਵੀਜ਼ੇ ਤੇ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਜਿਹੜੇ Canada ਦੇ ਵਿੱਚ ਆਪਣਾ ਨਿਊ ਈਅਰ ਮਨਾਉਣਾ ਚਾਹੁੰਦੇ ਆ ਜਾਂ australia ਦੇ ਵਿੱਚ ਨਿਊ ਈਅਰ ਮਨਾਉਣਾ ਚਾਹੁੰਦੇ ਜਾਂ USA ਦੇ ਵਿੱਚ ਆਪਣਾ 2025 ਜਨਵਰੀ ਮਨਾਉਣਾ ਚਾਹੁੰਦੇ ਨੇ ਜਾ ਕੇ, ਹੁਣੇ ਤੋਂ ਤਿਆਰੀ ਕਰੋ। ਇਹ ਨਹੀਂ ਕਿ ਤੁਸੀਂ ਨਵੰਬਰ 'ਚ ਆਓ, ਦਸੰਬਰ 'ਚ ਮੇਰੇ ਕੋਲ ਆਓ ਕਿ ਜਾ ਕੇ ਜਨਵਰੀ 2025 ਉੱਥੇ ਅਸੀਂ ਮਨਾਉਣਾ ਚਾਹੁੰਦੇ ਹਾਂ। ਇਸ ਟਾਈਮ ਤੁਹਾਨੂੰ ਤਿਆਰੀ ਕਰਕੇ ਹੁਣੇ ਆਪਣਾ ਪੇਪਰ ਵਰਕ ਕੰਪਲੀਟ ਕਰਕੇ ਹੁਣੇ ਤੁਹਾਨੂੰ ਆਪਣੀਆਂ ਜਿਹੜੀ ਆ ਆਪਣੀ ਜਿੰਨੀ ਵੀ ਆਪਣੀ ਬੁਕਿੰਗ ਹੈ ਔਰ ਆਪਣੇ ਵੀਜ਼ਾਸ ਲੈ ਕੇ ਰੱਖ ਲੈਣੇ ਚਾਹੀਦੇ ਆ, ਜੇ ਤੁਸੀਂ ਆਪਣਾ 2025 ਚਾਹੁੰਦੇ ਹੋ ਨਿਊ ਈਅਰ ਤੁਸੀਂ ਆਪਣੇ ਡ੍ਰੀਮਸ ਕੰਟਰੀਜ਼ ਦੇ ਵਿੱਚ ਜਾ ਕੇ ਮਨਾ ਸਕੋ।